ਦੋਸਤੋ, ਕੋਈ ਸੋਚ ਸਕਦਾ ਕਿ ਇੱਕ ਸੂਬੇ ਦਾ ਜਿਹੜਾ ਮੁੱਖ ਮੰਤਰੀ ਗਾਇਬ ਹੋ ਜਾਵੇ, ਲਾਪਤਾ ਹੋ ਜਾਵੇ, ਉਹਦਾ ਪਤਾ ਨਾ ਲੱਗੇ ਕਿ ਭਾਈ ਸੂਬੇ ਦਾ ਮੁੱਖ ਮੰਤਰੀ ਕਿੱਥੇ ਚਲੇ ਗਿਆ? ਆ ਪਿਛਲੇ ਇੱਕ ਡੇਢ ਮਹੀਨੇ ਦੇ ਵਿੱਚ ਇੱਦਾਂ ਦੋ ਵਾਰੀ ਹੋ ਗਿਆ। ਪਾਕਿਸਤਾਨ ਦਾ ਜਿਹੜਾ ਕੇਪੀ ਸੂਬਾ ਆ, ਉਹਦੇ ਮੁੱਖ ਮੰਤਰੀ ਨੇ, ਵਜ਼ੀਰ ਆਲਾ ਨੇ ਅਲੀ ਅਮੀਨ ਗੰਡਾਪੁਰ, ਜਿਹੜੇ ਕਿ ਪਾਕਿਸਤਾਨ ਤਹਿਰੀਕ ਇਨਸਾਫ ਪਾਰਟੀ ਦੇ ਨੇ, ਮਤਲਬ ਕਿ ਇਮਰਾਨ ਖਾਨ ਸਾਹਿਬ ਦੀ ਜਿਹੜੀ ਪਾਰਟੀ ਆ ਉਹਦੇ ਉਹ ਚੀਫ ਮਿਨਿਸਟਰ ਨੇ। ਖਾਨ ਸਾਹਿਬ ਦੇ ਕਾਫੀ ਨੇੜਲੇ ਮਿੱਤਰਾਂ ਦੇ ਵਿੱਚੋਂ ਇੱਕ ਨੇ, ਲੰਬੇ ਸਮੇਂ ਤੋਂ ਇਮਰਾਨ ਖਾਨ ਸਾਹਿਬ ਦੇ ਨਾਲ ਨੇ। ਕੁਝ ਸਮਾਂ ਪਹਿਲਾਂ ਵੀ ਇੱਦਾਂ ਦੀਆਂ ਰਿਪੋਰਟਾਂ ਆਈਆਂ, ਉਦੋਂ ਵੀ ਇਹਨਾਂ ਨੇ ਇੱਕ ਪ੍ਰੋਟੈਸਟ ਵਗੈਰਾ ਕੀਤਾ ਸੀਗਾ ਤੇ ਗੰਡਾਪੁਰ ਸਾਹਿਬ ਜਿਹੜੇ ਆ ਮਿਸਿੰਗ ਹੋ ਗਏ। ਬਾਅਦ ਵਿੱਚ ਅੱਠਾਂ ਨੌਂ ਘੰਟਿਆਂ, ਉਦੋਂ ਤੋਂ ਚਲੋ ਅੱਠਾਂ ਨੌਂ ਘੰਟਿਆਂ ਦੇ ਬਾਅਦ ਹੀ ਜਿਹੜਾ ਮਿਲ ਗਿਆ ਸੀ, ਤੇ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਮੀਟਿੰਗ ਦੇ ਵਿੱਚ ਮਸ਼ਰੂਫ ਸੀਗਾ, ਸਿਕਿਉਰਿਟੀ ਅਦਾਰਿਆਂ ਦੇ ਨਾਲ ਮੀਟਿੰਗ ਸੀਗੀ। ਉਦੋਂ ਵੀ ਬੜਾ ਰੌਲਾ ਪਿਆ ਵੀ ਲੱਗਦਾ ਜਿਹੜੇ ਤਾਕਤਵਰ ਹਲਕੇ ਨੇ ਵੀ ਉਹਨਾਂ ਨੇ ਚੱਕ ਲਿਆ ਸੀ ਤੇ ਉਹਨਾਂ ਨੇ ਗੱਲਬਾਤ ਇਹਦੇ ਨਾਲ, ਅਲੀ ਅਮੀਨ ਗੰਡਾਪੁਰ ਦੇ ਨਾਲ ਕੀਤੀ ਆ। ਹੁਣ ਪਾਕਿਸਤਾਨ ਦੇ ਵਿੱਚ ਜਿਹੜਾ ਪੀ ਟੀ ਆਈ ਆ, ਉਹਦੇ ਉੱਤੇ ਬੜਾ ਜ਼ਿਆਦਾ ਜਿਹੜਾ ਇਸ ਸਮੇਂ ਡੰਡਾ ਚਾੜਿਆ ਹੋਇਆ। ਇਮਰਾਨ ਖਾਨ ਸਾਹਿਬ ਜਿਹੜਾ ਜੇਲ੍ਹ ਦੇ ਵਿੱਚ ਨੇ ਤੇ ਉਹ ਜੇਲ੍ਹ ਚੋਂ ਕਾਲ ਦਿੰਦੇ ਨੇ ਪ੍ਰੋਟੈਸਟ ਵਗੈਰਾ ਕਰਨ ਦੀ, ਤੇ ਲੋਕੀ ਜਿਹੜਾ ਬੜਾ ਵੱਧ ਚੜ੍ਹ ਕੇ ਪ੍ਰੋਟੈਸਟ ਜਿਹੜਾ ਕਰ ਰਹੇ ਨੇ, ਪ੍ਰਦਰਸ਼ਨ ਵਗੈਰਾ ਕਰ ਰਹੇ ਨੇ ਹੁਣ ਉੱਥੇ। ਅੱਛਾ, ਤਾਂ ਹੀ ਆਪਾਂ ਪਿਛਲੀਆਂ ਵੀ ਕਈ ਗੱਲਾਂ ਬਾਤਾਂ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਕਿ ਐਕਚੁਅਲੀ ਪਾਕਿਸਤਾਨ ਚੱਲ ਨਹੀਂ ਰਿਹਾ ਐਜ਼ ਆ ਮੁਲਕ, ਐਜ਼ ਆ ਕੰਟਰੀ। ਜਿਹੜਾ ਪਾਕਿਸਤਾਨ ਆ ਉਹ ਨਹੀਂ ਅੱਗੇ ਵਧ ਰਿਹਾ, ਉਹ ਤੋਂ ਨਹੀਂ ਹਕੂਮਤ ਨਹੀਂ ਚੱਲ ਪਾ ਰਹੀ, ਕਿਉਂਕਿ ਜਦ ਤੁਹਾਡਾ ਸਾਰਾ ਜਿਹੜਾ ਹਿਸਾਬ ਕਿਤਾਬ ਆ ਸਰਕਾਰ ਦਾ, ਸਾਰਾ ਪੈਰਾਫਰਨੇਲੀਆ ਜਿਹੜਾ ਉਹ ਲੱਗਾ ਰਹਿਣਾ ਕਿ ਅਸੀਂ ਇਮਰਾਨ ਖਾਨ ਦੀ ਪਾਰਟੀ ਨੂੰ ਦੱਬਣਾ ਕਿੱਦਾਂ, ਦਬੋਚਣਾ ਕਿੱਦਾਂ, ਅਸੀਂ ਇਮਰਾਨ ਖਾਨ ਨੂੰ ਅੱਗੇ ਵਧਣ ਤੋਂ ਕਿੱਦਾਂ ਰੋਕਣਾ, ਤੇ ਤੁਸੀਂ ਸਰਕਾਰ ਕਦੋਂ ਚਲਾਉਂਗੇ? ਹੁਣ ਉੱਥੇ ਦੇਖੋ, ਇੱਕ ਐਸੀ ਹਾਸੋਹੀਣੀ ਗੱਲ ਆ ਕਿ ਜਿਹੜਾ ਉੱਥੇ ਇੱਕ ਕਨਸਟੀਟਿਊਸ਼ਨਲ ਅਮੈਂਡਮੈਂਟ ਕੀਤੀ ਜਾ ਰਹੀ ਹੈ ਤੇ ਉਹ ਸਪੈਸ਼ਲੀ ਸਾਰਿਆਂ ਨੂੰ ਨਜ਼ਰ ਆ ਰਿਹਾ, ਸਾਰਿਆਂ ਨੂੰ ਪਤਾ ਕਿ ਉਹ ਇੱਕ ਪਰਸਨ ਸਪੈਸੀਫਿਕ ਜਾਂ ਕੁਝ ਲੋਕਾਂ ਦੇ ਲਈ ਕੀਤੀ ਜਾ ਰਹੀ ਹੈ। ਇਸ ਕਰਕੇ ਉਹ ਹੁਣ ਚਲੋ ਉਹਨੂੰ ਤਾਂ ਬਹੁਤ ਸਮਾਂ ਲੱਗ ਜਾਣਾ ਜੇਕਰ ਆਪਾਂ ਟੈਕਨੀਕੈਲਿਟੀਜ਼ ਦੇ ਵਿੱਚ ਚਲੇ ਗਏ। ਉਹ ਉਹ ਮੋਟੀ ਮੋਟੀ ਗੱਲ ਇਹ ਹੈ ਕਿ ਉਹ ਆਈਨੀ ਤਰਮੀਮ ਆ ਜਿਹੜੀ ਸੰਵਿਧਾਨਕ ਸੋਧ ਇਸ ਕਰਕੇ ਕੀਤੀ ਜਾ ਰਹੀ ਹੈ, ਜਿਹੜਾ ਕਿ ਪੀ ਟੀ ਆਈ ਦਾ ਇਹ ਦਾਅਵਾ ਜਾਂ ਹੋਰ ਕਈ ਜਿਹੜੇ ਜਰਨਲਿਸਟ ਨੇ ਉਹਨਾਂ ਦਾ ਵੀ ਇਹ ਦਾਅਵਾ, ਤਾਂ ਕਿ ਜਿਹੜਾ ਇਸ ਸਮੇਂ ਚੀਫ ਜਸਟਿਸ ਆ ਉਹੀ ਹੀ ਬਰਕਰਾਰ ਰਹਿ ਸਕਣ ਪਾਕਿਸਤਾਨ ਦੇ ਅੰਦਰ, ਤੇ ਆਉਣ ਵਾਲੇ ਜਿਹੜੇ ਦੋ ਇਹਨਾਂ ਤੋਂ ਬਾਅਦਲੇ ਜਿਹੜੇ ਚੀਫ ਜਸਟਿਸ ਨੇ ਜਿਨ੍ਹਾਂ ਨੇ ਬਣਨਾ, ਵੀ ਉਹਨਾਂ ਦਾ ਰਾਹ ਰੋਕਿਆ ਜਾ ਸਕੇ ਕਿਸੇ ਤਰੀਕੇ ਨਾਲ, ਉਹ ਚੀਫ ਜਸਟਿਸ ਨਾ ਬਣ ਸਕਣ। ਕਿਉਂਕਿ ਇੱਕ ਮੰਨਿਆ ਇਹ ਜਾ ਰਿਹਾ ਉੱਥੇ ਕਿ ਜਿਹੜੇ ਹੁਣ ਦੇ ਚੀਫ ਜਸਟਿਸ ਆ ਇਹ ਕਿਤੇ ਨਾ ਕਿਤੇ ਇਮਰਾਨ ਖਾਨ ਸਾਹਿਬ ਨੂੰ ਉਸ ਤਰੀਕੇ ਦਾ ਰਿਲੀਫ ਨਹੀਂ ਦੇ ਰਹੇ ਜਿਸ ਤਰੀਕੇ ਦਾ ਉਹਨਾਂ ਨੂੰ ਮਿਲਣਾ ਚਾਹੀਦਾ, ਤੇ ਜਿਹੜੇ ਅਗਲੇ ਦੋ ਚੀਫ ਜਸਟਿਸ ਬਣ ਸਕਦੇ ਆ ਉਮਰ ਦੇ ਹਿਸਾਬ ਦੇ ਨਾਲ, ਉਹਨਾਂ ਦਾ ਝੁਕਾਵ ਜ਼ਿਆਦਾ ਇਮਰਾਨ ਖਾਨ ਸਾਹਿਬ ਦੇ ਬੰਨੀ ਮੰਨਿਆ ਜਾਂਦਾ। ਸੋ ਇਸ ਕਰਕੇ ਜਾਂ ਕਹਿ ਲਓ ਕਿ ਜਿਹੜੇ ਤਾਕਤਵਰ ਹਲਕੇ ਨੇ ਪਾਕਿਸਤਾਨ ਦੇ, ਐਸਟੈਬਲਿਸ਼ਮੈਂਟ ਆ, ਵੀ ਉਹਨਾਂ ਦੇ ਕਿਤੇ ਨਾ ਕਿਤੇ ਖਿਲਾਫ ਮੰਨਿਆ ਜਾਂਦਾ, ਤੇ ਉਹਨਾਂ ਨੂੰ ਰੋਕਣ ਦੇ ਲਈ ਇੱਕ ਸੰਵਿਧਾਨਕ ਸੋਧ ਕੀਤੀ ਜਾਣੀ ਆ। ਸੋ ਉਹਦੇ ਉਹਦੇ ਖਿਲਾਫ ਪ੍ਰੋਟੈਸਟ ਕਰਨ ਦੇ ਲਈ ਇਮਰਾਨ ਖਾਨ ਸਾਹਿਬ ਨੇ ਦਿੱਤੀ ਸੀ ਕਾਲ ਕਿ ਤੁਸੀਂ ਸਾਰੇ ਜਾਣੇ ਜਿਹੜਾ ਵੀਕਐਂਡ ਦੇ ਦੌਰਾਨ ਡੀ ਚੌਂਕ ਇਸਲਾਮਾਬਾਦ ਪਹੁੰਚੋ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਦਿੱਲੀ ਦੇ ਵਿੱਚ ਲੋਕ ਆਪਣਾ ਜੰਤਰ ਮੰਤਰ ਆ, ਇਸੇ ਤਰੀਕੇ ਨਾਲ ਉੱਥੇ ਡੀ ਚੌਂਕ ਤੇ ਬਹੁਤ ਸਾਰੇ ਪ੍ਰੋਟੈਸਟ ਵਗੈਰਾ ਹੁੰਦੇ ਨੇ। ਜਿਹੜੀ ਪਾਕਿਸਤਾਨ ਦੀ ਹਕੂਮਤ ਆ ਤੇ ਪਾਕਿਸਤਾਨ ਪੰਜਾਬ ਦੀ ਹਕੂਮਤ ਆ, ਉਹਨਾਂ ਨੇ ਕਿਹਾ ਕਿ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ, ਅਸੀਂ ਇਹਨਾਂ ਨੂੰ ਡੀ ਚੌਂਕ ਤੇ ਨਹੀਂ ਪਹੁੰਚਣ ਦੇਣਾ।
ਬਹੁਤ ਸਾਰੇ ਜਿਹੜੇ ਆ ਲੋਕ ਆ ਉਹ ਰਾਵਲਪਿੰਡੀ ਤੋਂ ਜਾਂ ਇੱਧਰੋਂ ਲਾਹੌਰ ਤੋਂ ਬਹੁਤ ਸਾਰੇ ਲੋਕਾਂ ਨੇ ਚਾਲੇ ਪਾਏ, ਪਰ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਲੋਕ ਆਏ ਕੇਪੀ ਤੋਂ। ਕੇਪੀ 'ਚ ਕਿਉਂਕਿ ਇਮਰਾਨ ਖਾਨ ਸਾਹਿਬ ਦੀ ਸਰਕਾਰ ਹੈ ਉਹਨਾਂ ਦੀ ਪਾਰਟੀ ਦੀ, ਤੇ ਅਲੀ ਅਮੀਨ ਗੰਡਾਪੁਰ ਉਹਨਾਂ ਦੇ ਮੁੱਖ ਮੰਤਰੀ ਨੇ, ਉਹ ਇੱਕ ਬਹੁਤ ਵੱਡਾ ਜਿਹੜਾ ਕਾਫਲਾ ਲੈ ਕੇ ਇਸਲਾਮਾਬਾਦ ਵੱਲ ਨੂੰ ਵਧੇ ਤੇ ਬਹੁਤ ਸਾਰੀਆਂ ਰੋਕਾਂ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਉਹ ਪਹੁੰਚ ਵੀ ਗਏ ਇਸਲਾਮਾਬਾਦ ਦੇ ਲਾਗੇ ਡੀ ਚੌਂਕ ਦੇ ਲਾਗੇ। ਤੇ ਡੀ ਚੌਂਕ ਉਹ ਬਾਅਦ ਵਿੱਚ ਪਹੁੰਚਦੇ ਆ, ਪਰ ਉਹ ਕੁਝ ਕੁ ਗੱਡੀਆਂ ਨਾਲ ਪਹੁੰਚਦੇ, ਇੱਕ ਵੱਡਾ ਕਾਫਲਾ ਉਹਨਾਂ ਤੋਂ ਥੋੜ੍ਹੇ ਜਿਹੇ ਕਿਲੋਮੀਟਰ ਪਿੱਛੇ ਰਹਿ ਜਾਂਦਾ। ਇਹ ਉਸੇ ਤਰੀਕੇ ਦੀਆਂ ਰੋਕਾਂ ਰੁਕਾਵਟਾਂ ਜਾਂ ਕਹਿ ਲਓ ਕਿ ਉਦੋਂ ਵੀ ਜ਼ਿਆਦਾ ਵੱਡੀਆਂ ਰੋਕਾਂ ਰੁਕਾਵਟਾਂ ਜਿੱਦਾਂ ਦੀਆਂ ਕਿਸਾਨ ਅੰਦੋਲਨ ਦੇ ਸਮੇਂ ਆਪਾਂ ਦੇਖੀਆਂ ਸੀ ਪੰਜਾਬ ਤੇ ਹਰਿਆਣੇ ਤੇ ਵੈਸਟਰਨ ਯੂਪੀ ਦੇ ਜਿਹੜੇ ਕਿਸਾਨ ਸੀਗੇ, ਜਦੋਂ ਇਹ ਦਿੱਲੀ ਵੱਲ ਨੂੰ ਇਹਨਾਂ ਨੇ ਚਾਲੇ ਪਾਏ ਤਾਂ ਜਿੱਦਾਂ ਦੀਆਂ ਰੁਕਾਵਟਾਂ ਸੀਗੀਆਂ ਉਸ ਤਰੀਕੇ ਦੀਆਂ ਰੋਕਾਂ ਰੁਕਾਵਟਾਂ ਕਹਿ ਲਓ ਕਿ ਇਹਨਾਂ ਦੇ ਸਾਹਮਣੇ ਵੀ ਲਾਈਆਂ ਗਈਆਂ, ਜਿਨ੍ਹਾਂ ਨੂੰ ਇਹ ਪਾਰ ਕਰਦੇ ਹੋਏ ਉੱਥੇ ਜਿਹੜਾ ਇਸਲਾਮਾਬਾਦ ਤੱਕ ਪਹੁੰਚੇ। ਬਹੁਤ ਇੱਕ ਪੁਲਿਸ ਵਾਲੇ ਦੀ ਜਿਹੜੀ ਆ ਬਦਕਿਸਮਤੀ ਨਾਲ ਉਹਨਾਂ ਦੀ ਮੌਤ ਵੀ ਹੋਈ ਆ ਤੇ ਕਾਫੀ ਜਿਹੜਾ ਟੀਅਰ ਗੈਸ ਸ਼ੈਲਿੰਗ, ਰਬੜ ਦੀਆਂ ਗੋਲੀਆਂ ਵਗੈਰਾ ਸਾਰਾ ਕੁਝ ਚੱਲਿਆ, ਜੋ ਆਪਾਂ ਇੱਧਰ ਕਿਸਾਨ ਅੰਦੋਲਨ ਦੇ ਟਾਈਮ ਦੇਖਦੇ ਹਾਂ। ਤੇ ਖੈਰ ਉੱਥੇ ਪਹੁੰਚ ਕੇ ਜੀ ਅਲੀ ਅਮੀਨ ਗੰਡਾਪੁਰ ਹੁਣੀ ਆ ਜਿਹੜੇ ਉਹ ਗਾਇਬ ਹੋ ਗਏ। ਉਹ ਦੱਸਦੇ ਆ ਕਿ ਉਹ ਚਲੇ ਗਏ ਕੇਪੀ ਹਾਊਸ, ਜਿੱਦਾਂ ਆਪਣੇ ਇੱਥੇ ਦਿੱਲੀ ਦੇ ਵਿੱਚ ਪੰਜਾਬ ਭਵਨ ਆ ਜਾਂ ਹਰਿਆਣਾ ਹਿਮਾਚਲ ਭਵਨ ਆ, ਜੋ ਵੀ ਸਾਰੇ ਇਸੇ ਤਰੀਕੇ ਨਾਲ ਪਾਕਿਸਤਾਨ ਇਸਲਾਮਾਬਾਦ ਉੱਤੇ ਦੀ ਜਿਹੜੀ ਕੈਪੀਟਲ ਆ ਉੱਥੇ ਕੇਪੀ ਹਾਊਸ, ਪੰਜਾਬ ਹਾਊਸ ਇਸ ਤਰੀਕੇ ਨਾਲ ਹੈ। ਤਾਂ ਉਹ ਆਪਣੇ ਜਿਹੜਾ ਉਹਨਾਂ ਦਾ ਕੇਪੀ ਸੂਬੇ ਦਾ ਜਿਹੜਾ ਹਾਊਸ ਆ ਉੱਥੇ ਚਲੇ ਗਏ ਉਹ। ਉੱਥੇ ਪੁਲਿਸ ਵਾਲਿਆਂ ਨੇ ਕਰਤਾ ਰੇਡ। ਤੇ ਇਹ ਵੀ ਵੈਸੇ ਇਹਨੂੰ ਲੈ ਕੇ ਕਈ ਜਿਹੜੇ ਪਾਕਿਸਤਾਨ ਦੇ ਲੋਕ ਆ ਉਹ ਇਸ ਗੱਲ ਤੇ ਜਿਹੜਾ ਜਾਂ ਮਾਹਿਰ ਆ ਉਹ ਇਸ ਗੱਲ ਤੇ ਥੋੜ੍ਹਾ ਖਦਸ਼ਾ ਵੀ ਜਤਾ ਰਹੇ ਨੇ, ਕਿਉਂਕਿ ਕੇਪੀ ਵੀ ਇੱਕ ਤਰੀਕੇ ਨਾਲ ਜਿੱਦਾਂ ਆਪਣੇ ਇੱਧਰ ਪੰਜਾਬ ਦੇ ਬਾਬਤ ਕਈ ਵਾਰ ਕਹਿ ਦਿੱਤਾ ਜਾਂਦਾ ਕਿ ਸਰਹੱਦੀ ਸੂਬਾ, ਇਸੇ ਤਰੀਕੇ ਨਾਲ ਕੇਪੀ ਦੀ ਸਰਹੱਦ ਅਫਗਾਨਿਸਤਾਨ ਦੇ ਨਾਲ ਲੱਗਦੀ ਹੈ ਤੇ ਉੱਥੇ ਇੱਕ ਜਿਹੜੀ ਦਹਿਸ਼ਤਗਰਦੀ ਦੀ ਵੀ ਕਾਫੀ ਜ਼ਿਆਦਾ ਸਮੱਸਿਆ ਆ, ਜਾਂ ਕਹਿ ਲਓ ਕਿ ਮਿਲੀਟੈਂਸੀ ਦੀ, ਕਿ ਉੱਥੇ ਦੇ ਲੋਕ ਵੀ ਕਾਫੀ ਜ਼ਿਆਦਾ ਖਫਾ ਰਹਿੰਦੇ ਨੇ ਇਸਲਾਮਾਬਾਦ ਹਕੂਮਤ ਤੋਂ, ਤੇ ਇੱਕ ਗੰਭੀਰ ਜਾਂ ਸੈਂਸਿਟਿਵ ਜਿਹੜਾ ਉਹ ਇਸ਼ੂ ਹੈ ਤੇ ਸੈਂਸਿਟਿਵ ਸੂਬਾ ਹੈ, ਤੇ ਉੱਥੋਂ ਉਹ ਵੀ ਕਾਫੀ ਜਿਹੜਾ ਬਹਾਦਰ ਲੋਕਾਂ ਦਾ ਜਿਹੜਾ ਸਟੇਟ ਆ। ਤੇ ਜਿਸ ਤਰੀਕੇ ਨਾਲ ਕੇਪੀ ਜਿਹੜਾ ਹਾਊਸ ਤੇ ਅਟੈਕ ਕੀਤਾ ਗਿਆ ਪੁਲਿਸ ਦੇ ਵੱਲੋਂ, ਪੀ ਟੀ ਆਈ ਦਾ ਦਾਅਵਾ ਕਿ ਉਹਨਾਂ ਦੇ ਜਿਹੜੇ ਆ ਵਿੰਡੋ ਤੋੜ ਦਿੱਤੇ ਗਏ, ਤੇ ਕੇਪੀ ਦੇ ਲੋਕਾਂ ਦੇ ਲਈ ਜਿਹੜੀ ਬਿਆਨਬਾਜ਼ੀ ਵੀ ਬੜੀ ਗਲਤ ਹੋਈ, ਉਹ ਵੀ ਸਾਰੀਆਂ ਜਿਹੜੀਆਂ ਜਿੱਦਾਂ ਆਪਾਂ ਨੂੰ ਕਿਸਾਨ ਅੰਦੋਲਨ ਦੇ ਦੌਰਾਨ ਸਾਰੀਆਂ ਚੀਜ਼ਾਂ ਸੁਣਨ ਨੂੰ ਟਵਿੱਟਰ ਤੇ ਮਿਲਦੀਆਂ ਸੀ, ਇਸੇ ਤਰੀਕੇ ਨਾਲ ਇੱਧਰ ਜਿਹੜਾ ਕੇਪੀ ਦੇ ਲੋਕਾਂ ਦੇ ਲਈ ਜਿਹੜੀ ਬਿਆਨਬਾਜ਼ੀ ਕਈ ਜਿਹੜੇ ਪੱਤਰਕਾਰ ਆ, ਹਾਲਾਂਕਿ ਬਹੁਤ ਵੱਡਾ ਇੱਕ ਜਿਹੜਾ ਚੰਕ ਆ ਉਹ ਤਾਂ ਸੋਸ਼ਲ ਮੀਡੀਆ ਦਾ ਇਮਰਾਨ ਖਾਨ ਸਾਹਿਬ ਦੇ ਪਾਕਿਸਤਾਨ ਤਹਿਰੀਕ ਇਨਸਾਫ ਦੇ ਨਾਲ ਆ, ਬਟ ਸਟਿਲ ਕਈ ਲੋਕ ਜਿਹੜਾ ਉਹਨਾਂ ਨੇ ਕੇਪੀ ਦੇ ਬਾਬਤ ਜਾਂ ਇਸ ਤਰੀਕੇ ਦੀਆਂ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ, ਜਿਹਨੂੰ ਲੈ ਕੇ ਉਹਨਾਂ ਨੂੰ ਕਾਫੀ ਵਰਜਿਆ ਵੀ ਜਾ ਰਿਹਾ। ਇੱਕ ਮੀਡੀਆ ਦਾ ਵੱਡਾ ਹਿੱਸਾ ਇਸ ਗੱਲ ਤੇ ਜਿਹੜਾ ਉਹ ਚਿੰਤਾ ਜ਼ਾਹਰ ਕਰ ਰਿਹਾ ਕਿ ਜਿਸ ਤਰੀਕੇ ਨਾਲ ਤੁਸੀਂ ਇਹ ਨਫ਼ਰਤਾਂ ਵਧਾ ਰਹੇ ਹੋ, ਇਹ ਪਹਿਲਾਂ ਪਾਕਿਸਤਾਨ ਦੇ ਵਿੱਚੋਂ ਨਿਕਲ ਕੇ ਬੰਗਲਾਦੇਸ਼ ਬਣ ਚੁੱਕਾ, ਕਿ ਤੁਸੀਂ ਉੱਦਾਂ ਦੀਆਂ ਕਹਾਣੀਆਂ ਦੁਬਾਰਾ ਨਾ ਸਿਰਜੋ। ਸੋ ਖੈਰ ਅਲੀ ਅਮੀਨ ਗੰਡਾਪੁਰ ਜਿਹੜੇ ਚੀਫ ਮਿਨਿਸਟਰ ਨੇ ਕੇਪੀ ਸੂਬੇ ਦੇ ਇੱਕ ਵੱਡੇ ਕਾਫਲੇ ਦੇ ਨਾਲ ਪਾਕਿਸਤਾਨ ਡੀ ਚੌਕ ਪਹੁੰਚਦੇ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕੁਝ ਕੁ ਗੱਡੀਆਂ ਦੇ ਨਾਲ ਉਹ ਡੀ ਚੌਕ ਪਹਿਲਾਂ ਪਹੁੰਚ ਜਾਂਦੇ ਨੇ ਤੇ ਕੁਝ ਗੱਡੀਆਂ ਪਿੱਛੇ ਰਹਿ ਜਾਂਦੀਆਂ।
ਤੇ ਉਸ ਤੋਂ ਬਾਅਦ ਜਿਹੜੇ ਗੰਡਾਪੁਰ ਸਾਹਿਬ ਆ ਉਹ ਚਲੇ ਜਾਂਦੇ ਆ K P house. K P house police ਦੀ ਰੇਡ ਹੁੰਦੀ ਆ ਤੇ ਉਸ ਤੋਂ ਬਾਅਦ ਜੀ ਅਲੀ ਅਮੀਨ ਗੰਡਾਪੁਰ ਗਾਇਬ ਹੋ ਜਾਂਦੇ ਆ। ਪਾਕਿਸਤਾਨ ਕੇਪੀ ਸੂਬੇ ਦਾ ਮੁੱਖ ਮੰਤਰੀ, ਇੱਕ ਵੱਡੀ ਕੰਟਰੀ ਜਿੰਨੀ ਉਹਨਾਂ ਦੀ ਆਬਾਦੀ ਆ, ਉਹਦਾ ਕਹਿ ਲਓ ਕਿ ਪ੍ਰੈਜ਼ੀਡੈਂਟ, ਪ੍ਰਾਈਮ ਮਿਨਿਸਟਰ ਜੋ ਵੀ, ਉਹਦੇ ਨਾਲ ਆਪਾਂ ਤਸ਼ਵੀਰ ਦੇ ਦਈਏ ਕਿ ਇੱਕ ਸੂਬੇ ਦਾ ਮੁੱਖ ਮੰਤਰੀ ਜਿਹੜਾ ਉਹ ਗਾਇਬ ਹੋ ਜਾਂਦਾ ਤੇ ਪਤਾ ਹੀ ਨਹੀਂ ਲੱਗ ਰਿਹਾ ਕਿ ਕਿਸੇ ਨੂੰ ਕਿ ਸੂਬੇ ਦਾ ਮੁੱਖ ਮੰਤਰੀ ਕਿੱਥੇ ਆ। ਹੁਣ ਬਹੁਤ ਸਾਰੇ ਲੋਕਾਂ ਦਾ ਤਾਂ ਇਹ ਕਹਿਣਾ ਕਿ ਜੀ ਭਾਈ ਇਹਨਾਂ ਨੂੰ ਐਸਟੈਬਲਿਸ਼ਮੈਂਟ ਵਾਲਿਆਂ ਨੇ ਚੱਕ ਲਿਆ ਸੀ, ਇਹਨਾਂ ਤੇ ਤਸ਼ੱਦਦ ਵੀ ਹੋਇਆ ਜਾਂ ਜੋ ਕੁਝ ਵੀ ਆ, ਵੀ ਪੁਲਿਸ ਵਾਲਿਆਂ ਨੇ ਚੱਕ ਲਿਆ ਸੀ, ਵੀ ਇੱਕ ਗਲਤ ਜਿਹੜੀ ਗੱਲ ਆ। ਪਰ ਗੰਡਾਪੁਰ ਸਾਹਿਬ ਨੇ ਆ ਕੇ ਨਵੀਂ ਗੱਲ ਦੱਸੀ ਆ। ਉਹ ਕਹਿੰਦੇ ਜੀ ਪਹਿਲਾਂ ਤਾਂ ਮੈਨੂੰ ਇੱਕ ਅਫਸਰ ਨੇ ਹੀ ਲੁਕੋਤਾ ਕਿਤੇ ਤੇ ਮੈਂ ਲੁਕਿਆ ਰਿਹਾ ਉੱਥੇ ਤੇ ਪੁਲਿਸ ਵਾਲਿਆਂ ਤੋਂ ਬਚ ਗਿਆ। ਇਸ ਤਰੀਕੇ ਨਾਲ ਮੀਂਹ ਮੂੰਹ ਵੀ ਮੇਰੇ ਉੱਤੇ ਪੈਂਦਾ ਰਿਹਾ, ਰਾਤ ਨੂੰ ਮੈਂ ਕੋਠੇ ਤੇ ਮੈਨੂੰ ਚੜ੍ਹਾ ਦਿੱਤਾ ਸੀ। ਬਾਅਦ ਵਿੱਚ ਜਦੋਂ ਥੋੜ੍ਹਾ ਠੰਡ ਠੰਡੌਲਾ ਹੋਇਆ ਤੇ ਮੈਂ ਕੇਪੀ ਦੇ ਵਿੱਚੋਂ, ਕੇਪੀ ਹਾਊਸ ਚੋਂ ਨਿਕਲਿਆ, ਇੱਕ ਮੈਂ ਗੱਡੀ ਦਾ ਇੰਤਜ਼ਾਮ ਪਹਿਲਾਂ ਉਹਨਾਂ ਨੂੰ ਕਰਨ ਨੂੰ ਕਿਹਾ ਸੀ, ਉਹਦੇ ਨਾਲ ਮੈਂ ਪਹਾੜੀਆਂ ਦੇ ਲਾਗੇ ਪਹੁੰਚਿਆ ਤੇ ਪਹਾੜੀਆਂ ਮੈਂ ਚੜ੍ਹ ਕੇ ਪਾਰ ਕਰਕੇ ਫਿਰ ਉਹ ਕੇਪੀ ਸੂਬੇ 'ਚ ਨਿਕਲ ਜਾਂਦਾ। ਉਹ ਰਾਜਧਾਨੀ ਇਸ ਤਰੀਕੇ ਨਾਲ ਕੇਪੀ ਨਾਲ ਲੱਗਦੀ ਆ, ਪਰ ਉਹ ਬਹੁਤ ਲੰਬਾ ਸਫ਼ਰ ਹੈ ਦੱਸਦੇ ਆ ਉਹ। ਤੇ ਉਹ ਵੀ ਉਹ ਮੈਂ ਪਹਾੜੀਆਂ ਪਹਿਲਾਂ ਉਹ ਦੱਸਦੇ ਆ ਮੈਂ ਚੜ੍ਹਿਆ ਪਹਾੜ ਪਹਿਲਾਂ ਤੇ ਫਿਰ ਮੈਂ ਦੂਜੇ ਪਾਸੇ ਉਤਰ ਕੇ ਤਾਂ ਮੈਂ ਕੇਪੀ 'ਚ ਪਹੁੰਚ ਗਿਆ। ਉੱਥੋਂ ਮੈਂ ਗੱਡੀ ਵਾਲੇ ਨੂੰ ਕਿਸੇ ਨੂੰ ਰੋਕਿਆ ਤੇ ਉਹਦੇ ਨਾਲ ਫਿਰ ਵੱਖ-ਵੱਖ ਸ਼ਹਿਰਾਂ ਦੇ ਵਿੱਚੋਂ ਹੁੰਦਾ ਹੋਇਆ ਉਹ ਸਿੱਧੇ ਲੋਕੀ ਉਹਨਾਂ ਨੂੰ ਲੱਭ ਰਹੇ ਸੀਗੇ ਤੇ ਉਹ ਜਿਹੜੇ ਆ ਪਾਏ ਜਾਂਦੇ ਆ ਸਿੱਧੇ ਕੇਪੀ ਦੀ ਜਿਹੜੀ ਅਸੈਂਬਲੀ ਆ, ਜਿੱਦਾਂ ਆਪਣੇ ਵਿਧਾਨ ਸਭਾ ਆ, ਇਸੇ ਤਰੀਕੇ ਨਾਲ ਜਿਹੜੀ ਕੇਪੀ ਅਸੈਂਬਲੀ ਆ ਉੱਥੇ ਉਹ ਪਾਏ ਜਾਂਦੇ ਆ ਤੇ ਉੱਥੇ ਜਾ ਕੇ ਉਹ ਬੋਲਦੇ ਆ ਬਹੁਤ ਕੁਝ ਵੀ। ਜਿਹੜਾ ਇਹ ਜਿਹੜੀ ਆਹ ਸਟੋਰੀ ਆ ਉਹਨਾਂ ਦੀ ਕਿ ਮੈਂ ਪਹਾੜ ਚੜ੍ਹ ਕੇ ਤਾਂ ਦੂਜੇ ਪਾਸੇ ਆਇਆ, ਇਹ imran riaz khan ਜਿਹੜੇ ਉੱਥੇ ਸੀਨੀਅਰ ਜਰਨਲਿਸਟ ਨੇ ਉਹਨਾਂ ਨੂੰ ਉਹਨਾਂ ਨੇ ਦੱਸੀ ਆ। ਅਸੈਂਬਲੀ ਦੇ ਵਿੱਚ ਉਹਨਾਂ ਨੇ ਕਿਹਾ ਜੀ ਮੈਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਮੇਰੇ ਜਿਹੜਾ ਸਾਡਾ ਕੇਪੀ ਸੂਬੇ ਦਾ ਉੱਥੇ ਹਾਊਸ ਆ ਇਸਲਾਮਾਬਾਦ ਰਾਜਧਾਨੀ ਦੇ ਵਿੱਚ, ਉਹਨੂੰ ਤੋੜਿਆ ਫੋੜਿਆ ਗਿਆ ਤੇ ਜਿਹੜਾ ਇਹ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ, ਸਾਡੇ ਨਾਲ ਤਸ਼ੱਦਦ ਕੀਤਾ ਜਾ ਰਿਹਾ। ਬਹੁਤ ਸਾਰੇ ਲੋਕ ਹੁਣ ਉਹਨਾਂ ਦੀ ਇਸ ਸਟੋਰੀ ਨੂੰ ਮੰਨਦੇ ਆ, ਬਹੁਤੇ ਲੋਕ ਉਹਨਾਂ ਦੀ ਇਸ ਸਟੋਰੀ ਨੂੰ ਨਹੀਂ ਮੰਨਦੇ। ਉਹ ਜਿਹੜੇ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਆਂਸੂ ਗੈਸ, ਟੀਅਰ ਗੈਸ ਸ਼ੈਲਿੰਗ ਜਿਹੜੀ ਝੱਲੀ, ਡਾਂਗਾ ਪੁਲਿਸ ਦੀਆਂ ਖਾਧੀਆਂ, ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਕਿ ਗੰਡਾਪੁਰ ਸਾਹਿਬ ਦੀ ਗੱਲ ਮੰਨੀਏ ਜਾਂ ਨਾ ਮੰਨੀਏ। ਉਹ ਹੁਣ ਦੇਖਦੇ ਆ ਇਮਰਾਨ ਖਾਨ ਵੱਲੋਂ। ਸਵੇਰੇ ਦੀ ਮੈਂ ਅੱਜ ਖਬਰ ਦੇਖ ਰਿਹਾ ਸੀਗਾ, ਕਿਸੇ ਜਿਹੜੀ ਸਿਕਿਉਰਿਟੀ ਰੀਜ਼ਨਸ ਦੇ ਕੇ ਤਾਂ ਉਹਨਾਂ ਨੇ ਇਮਰਾਨ ਖਾਨ ਦੇ ਨਾਲ ਜਾਂ ਉਸ ਜੇਲ੍ਹ ਦੇ ਵਿੱਚ ਕਿਸੇ ਵੀ ਕੈਦੀ ਦੇ ਨਾਲ ਕੋਈ ਵੀ ਮੁਲਾਕਾਤ ਬੰਦ ਕਰਤੀ ਆ। ਖਾਨ ਦਾ ਸਮਝ ਲਓ ਕਿ ਹੁਣ ਕੁਝ ਦਿਨ ਕੋਈ ਵੀ ਸੁਨੇਹਾ ਨਹੀਂ ਆ ਸਕਦਾ। ਤੇ ਹੁਣ ਇਹ ਕੀ ਕਰਨਗੇ? ਇਹ ਬਾਈ ਤਰੀਕ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਕਨਸਟੀਟਿਊਸ਼ਨਲ ਅਮੈਂਡਮੈਂਟ ਜਿਹੜੀ ਹਕੂਮਤ ਨੇ ਕਰਨੀ ਆ, ਜੇ ਉਹ ਕਰ ਲੈਂਦੇ ਆ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਉਹ ਚੀਫ ਜਸਟਿਸ ਵਾਲਾ ਇਹਨਾਂ ਦਾ ਰਾਹ ਪੱਧਰਾ ਹੋ ਜਾਣਾ। ਕਿਹਾ ਜਾ ਰਿਹਾ ਕਿ ਫਿਰ ਉਹਨਾਂ ਨੂੰ ਹਕੂਮਤ ਕਰਨੀ, ਸਰਕਾਰ ਚਲਾਉਣੀ ਸੌਖੀ ਹੋ ਜਾਣੀ ਆ। ਇਮਰਾਨ ਖਾਨ ਜੇਲ੍ਹ ਦੇ ਵਿੱਚ ਹੀ ਰਹੂਗਾ ਤੇ ਉਹਨਾਂ ਦੀ ਪਾਰਟੀ ਦੇ ਉੱਤੇ ਜਿਸ ਤਰੀਕੇ ਨਾਲ ਡੰਡਾ ਚਾੜਿਆ ਜਾ ਰਿਹਾ, ਉਹਨਾਂ ਨੂੰ ਇਸੇ ਤਰੀਕੇ ਨਾਲ ਖੁੰਡੇ ਲੈਣ ਲਾਈ ਰੱਖਿਆ ਜਾਊਗਾ ਤੇ ਉਹ ਇਸੇ ਕਰਕੇ ਉਹ ਕਨਸਟੀਟਿਊਸ਼ਨਲ ਅਮੈਂਡਮੈਂਟ ਕਰਨੀ ਚਾਹੁੰਦੇ ਆ। ਇਹ ਹੁਣ ਜਿਹੜੇ ਕੇਪੀ ਸੂਬੇ ਵਾਲੇ ਆ ਮੁੱਖ ਮੰਤਰੀ ਆ, ਕਿਉਂਕਿ ਉੱਥੇ ਇਹਨਾਂ ਦੀ ਹਕੂਮਤ ਆ, ਬਹੁਤ ਸਾਰੇ ਜਿਹੜੇ ਪੀ ਟੀ ਆਈ ਦੇ ਐਮ ਐਨ ਏਜ਼ ਆ, ਮੈਂਬਰ ਆਫ ਨੈਸ਼ਨਲ ਅਸੈਂਬਲੀ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਮੈਂਬਰ ਆਫ ਪਾਰਲੀਮੈਂਟ ਹੁੰਦਾ, ਤੇ ਇਹ ਜਿਹੜੇ ਐਮ ਐਨ ਏਜ਼ ਆ ਇਹਨਾਂ ਨੂੰ ਜਿਹੜਾ ਸੁਰੱਖਿਅਤ ਰੱਖਿਆ ਹੋਇਆ ਇਹਨਾਂ ਨੇ ਕੇਪੀ ਸੂਬੇ ਦੇ ਅੰਦਰ ਅਲੀ ਅਮੀਨ ਗੰਡਾਪੁਰ ਨੇ, ਕਿਉਂਕਿ ਜਿਹੜੀ ਪਾਕਿਸਤਾਨ ਦੀ ਇਸ ਸਮੇਂ ਇਸਲਾਮਾਬਾਦ ਦੇ ਵਿੱਚ ਹਕੂਮਤ ਆ, ਉਹਨਾਂ ਦੇ ਕੋਲ ਨੰਬਰ ਹੈ ਨਹੀਂ ਗੇ ਸੰਵਿਧਾਨਕ ਸੋਧ ਕਰਨ ਨੂੰ, ਤੇ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜਾ ਇਹਨਾਂ ਦੇ, ਜਿੱਦਾਂ ਆਪਾਂ ਕਈ ਵਾਰੀ ਇੰਡੀਆ ਦੇ ਵਿੱਚ ਦੇਖਦੇ ਨਹੀਂ ਵੀ ਉਹ ਜਿਹੜਾ ਆਪਣੇ ਜਿੱਦਾਂ ਮਹਾਰਾਸ਼ਟਰ 'ਚ ਜਦੋਂ ਹੋਇਆ ਸੀਗਾ ਤਾਂ ਬਹੁਤ ਸਾਰੇ ਜਿਹੜੇ ਸ਼ਿੰਦੇ ਧੜੇ ਦੇ ਆਗੂ ਨੇ, ਜਿਨ੍ਹਾਂ ਨੂੰ ਬਾਅਦ 'ਚੋਂ ਨਹੀਂ ਬੀਜੇਪੀ ਦੇ ਨਾਲ ਆਪਣੇ ਨਾਲ ਮਿਲਾ ਕੇ ਸਰਕਾਰ ਬਣਾ ਲਈ, ਉਹਨਾਂ ਨੂੰ ਲੈ ਕੇ ਉਹ ਜਿੱਥੇ ਬੀਜੇਪੀ ਦੀ ਸਰਕਾਰ ਸੀਗੀ ਉੱਥੇ ਚਲੇ ਗਏ ਸੀ। ਇਹ ਜਿਹੜੇ ਆ ਉद्धਵ ਠਾਕਰੇ ਹੁਣੀ, ਜਿਹੜੇ ਕਿ ਮੁੱਖ ਮੰਤਰੀ ਸੀ ਉਸ ਸਮੇਂ ਮਹਾਰਾਸ਼ਟਰ ਦੇ, ਉਹਨਾਂ ਨੂੰ ਲੱਭਦੇ ਫਿਰਦੇ ਸੀ ਵੀ ਸਾਡੇ ਐਮਐਲਏ ਕਿੱਥੇ ਚਲੇ ਗਏ। ਇਸੇ ਤਰੀਕੇ ਨਾਲ ਇਹਨਾਂ ਨੇ ਗੰਡਾਪੁਰ ਸਾਹਿਬ ਨੇ ਆਪਣੇ ਜਿਹੜੇ ਐਮਐਨਏਜ਼ ਆ ਉਹਨਾਂ ਨੂੰ ਆਪਣੀ ਸੂਬੇ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਵੀ ਕਿਤੇ ਇਹਨਾਂ ਨੂੰ ਚੱਕ ਕੇ ਇਹਨਾਂ ਤੇ ਜ਼ੋਰ ਜ਼ਬਰ ਤਸ਼ੱਦਦ ਕਰਕੇ ਇਹਨਾਂ ਨੂੰ ਜਿਹੜਾ ਸੰਵਿਧਾਨਕ ਸੋਧ ਕਰਨੀ ਆ ਉਹਦੇ ਹੱਕ ਦੇ ਵਿੱਚ ਇਹਨਾਂ ਤੋਂ ਵੋਟ ਨਾ ਪਵਾ ਲਈ ਜਾਵੇ ਜਾਂ ਇਹਨਾਂ ਨੂੰ ਜ਼ਬਰਦਸਤੀ ਆਪਣੇ ਵੱਲ ਮਿਲਾ ਨਾ ਲਿਆ ਜਾਵੇ। ਇਸ ਕਰਕੇ ਉਹਨਾਂ ਨੂੰ ਉਹਨਾਂ ਨੇ ਸੁਰੱਖਿਅਤ ਆਪਣੇ ਸੂਬੇ ਦੇ ਵਿੱਚ ਰੱਖਿਆ ਹੋਇਆ। ਹੁਣ ਬਹੁਤ ਸਾਰੇ ਜਿਹੜੇ ਪੀ ਟੀ ਆਈ ਦੇ ਲੋਕ ਆ, ਉਹਨਾਂ ਨੂੰ ਇਸ ਗੱਲ ਦਾ ਖਦਸ਼ਾ ਵੀ ਭਾਈ ਕਿਤੇ ਇਹ ਕੋਈ ਇਹਨਾਂ ਦੀ ਕੀ ਗੱਲਬਾਤ ਹੋਈ ਹੈ, ਜਿਹੜਾ ਛੱਬੀ ਸਤਾਈ ਘੰਟੇ ਮਿਸਿੰਗ ਰਹੇ ਆ, ਉਹਦੇ ਵਿੱਚ ਕਿਤੇ ਉਹ ਜਿਹੜੇ ਐਮ ਐਨ ਏਜ਼ ਆ ਉਹ ਨਾ ਸਰਕਾਰ ਬੰਨੀ ਚਲੇ ਜਾਣ, ਜਾਂ ਹੁਣ ਜਿਹੜਾ ਉਧਰੋਂ ਸਰਕਾਰ ਵਾਲੇ ਕਹਿੰਦੇ ਆ ਜੀ ਜਿੱਦਾਂ ਦੀਆਂ ਅਲੀ ਅਮੀਨ ਗੰਡਾਪੁਰ ਜਿਹੜਾ ਮੁੱਖ ਮੰਤਰੀ ਕੇ ਪੀ ਦਾ ਸਪੀਚਾਂ ਦਿੰਦਾ, ਜਿਹੜਾ ਕਹਿੰਦਾ ਕਿ ਅਸੀਂ ਖਾਨ ਨੂੰ ਧੱਕੇ ਨਾਲ ਛੁਡਾ ਕੇ ਲੈ ਜਾਣਾ, ਅਸੀਂ ਜੇਲ੍ਹ ਦੇ ਉੱਤੇ ਜਿਹੜਾ ਆ ਕੇ ਬਈ ਆਪਣੇ ਜਥੇ ਲੈ ਕੇ ਆਵਾਂਗੇ ਤੇ ਅਸੀਂ ਖਾਨ ਨੂੰ ਛੁਡਾ ਕੇ ਲੈ ਜਾਣਾ, ਵੀ ਇੱਦਾਂ ਦੀਆਂ ਸਪੀਚਾਂ ਦੇਣ ਵਾਲੇ ਨੂੰ ਇਹਨੂੰ ਜੇਲ੍ਹ ਦੇ ਵਿੱਚ ਬੰਦ ਕਰੋ ਤੇ ਉੱਥੇ ਗਵਰਨਰ ਰਾਜ ਲਾਓ, ਉਹ ਰਾਸ਼ਟਰਪਤੀ ਰਾਜ ਦਾ ਆਪਣੇ ਇੱਧਰ ਲੱਗਦਾ ਵੀ ਗਵਰਨਰ ਰਾਜ ਲਾ ਕੇ ਤੇ ਇਹਨੂੰ ਲਾਂਭੇ ਕਰੋ। ਤੇ ਇਹ ਹੁਣ ਪਤਾ ਨਹੀਂ ਉੱਥੇ ਆਉਣ ਵਾਲੇ ਬਾਈ ਤਰੀਕ ਤੱਕ ਕੀ ਬਣਦਾ, ਪਰ ਇਹ ਜ਼ਰੂਰ ਹੈ ਕਿ ਸਾਰੀ ਦੁਨੀਆ ਦੇ ਵਿੱਚ ਗੱਲ ਹੋ ਰਹੀ ਹੈ ਕਿ ਭਾਈ ਇੱਕ ਸੂਬੇ ਦੇ ਮੁੱਖ ਮੰਤਰੀ ਜਿੱਥੇ ਸੇਫ ਨਹੀਂ ਹੈਗੇ ਤੇ ਉੱਥੇ ਬਾਕੀ ਲੋਕਾਂ ਨੇ ਕੀ ਸੇਫ ਹੋਣਾ। ਜਿਵੇਂ ਮੈਂ ਬਹੁਤ ਵਾਰ ਕਿਹਾ ਕਿ ਉੱਥੇ ਦੀ ਐਸਟੈਬਲਿਸ਼ਮੈਂਟ ਇਸ ਗੱਲ ਨੂੰ ਸਮਝਣ ਨੂੰ ਤਿਆਰ ਨਹੀਂ ਕਿ ਜਿਹੜਾ ਯੂਥ ਆ ਉਹਨੂੰ ਹੁਣ ਪਤਾ ਲੱਗ ਗਿਆ ਕਿ ਭਾਈ ਇਮਰਾਨ ਖਾਨ ਨੇ ਇੰਨਾ ਕੁ ਤਾਂ ਲੋਕਾਂ ਨੂੰ ਜਗਾ ਦਿੱਤਾ ਕਿ ਸਰਕਾਰਾਂ ਤੁਹਾਡੀਆਂ ਉਹ ਲੋਕ ਨਹੀਂ ਚਲਾਉਂਦੇ ਜਿਨ੍ਹਾਂ ਨੂੰ ਤੁਸੀਂ ਵੋਟ ਪਾ ਕੇ ਜਿਤਾਉਂਦੇ ਹੋ, ਸਰਕਾਰਾਂ ਤੁਹਾਡੀਆਂ ਚੱਲਦੀਆਂ ਰਾਵਲਪਿੰਡੀ ਤੋਂ, ਮਤਲਬ ਕਿ ਜਿਹੜੇ ਪਾਕਿਸਤਾਨ ਦੇ ਤਾਕਤਵਰ ਹਲਕੇ ਨੇ ਜਾਂ ਪਾਕਿਸਤਾਨ ਦੀ ਐਸਟੈਬਲਿਸ਼ਮੈਂਟ ਆ, ਵੀ ਸਰਕਾਰ ਤੁਹਾਡੀ ਇਸਲਾਮਾਬਾਦ ਤੋਂ ਨਹੀਂ, ਸਰਕਾਰ ਤੁਹਾਡੀ ਰਾਵਲਪਿੰਡੀ ਤੋਂ ਚੱਲਦੀ ਆ। ਇਹ ਇਮਰਾਨ ਖਾਨ ਨੇ ਸਾਰਿਆਂ ਨੂੰ ਸਮਝਾ ਦਿੱਤਾ, ਕੋਈ ਮੰਨੇ ਜਾਂ ਨਾ ਮੰਨੇ, ਕੋਈ ਗੱਲ ਇਹਨੂੰ ਉੱਥੇ ਦੇ ਮੀਡੀਆ 'ਚ ਉਨੀ ਆਜ਼ਾਦੀ ਨਹੀਂ, ਹੁਣ ਉੱਚੀ ਸ਼ਬਦਾਂ ਦੇ ਵਿੱਚ ਕਹਿ ਰਿਹਾ, ਕੋਈ ਹੌਲੀ ਕਹਿ ਰਿਹਾ, ਮਤਲਬ ਸਾਰਿਆਂ ਦਾ ਇਹੀ ਹੈ ਵੀ ਸਾਰਿਆਂ ਨੂੰ ਇਹ ਸਮਝ ਆ ਗਈ ਆ। ਹੁਣ ਐਸਟੈਬਲਿਸ਼ਮੈਂਟ ਜਿਹੜੀ ਆ ਉਹ ਆਪਣਾ ਤਾਕਤ ਛੱਡ ਨਹੀਂ ਰਹੀ, ਤਾਕਤ ਤੁਹਾਨੂੰ ਪਤਾ ਚੀਜ਼ ਹੀ ਇੱਦਾਂ ਦੀ ਆ ਕਿ ਉਹ ਕੋਈ ਛੱਡਣ ਨੂੰ ਤਿਆਰ ਨਹੀਂ ਹੁੰਦਾ। ਸੋ ਬੜੀ ਵੱਡੀ ਜਿਹੜੀ ਆ ਇੱਕ <clears throat> ਲੜਾਈ ਜਿਹੜੀ ਆ ਤਹਿਰੀਕ ਇਨਸਾਫ ਦੀ ਤੇ ਨਾਲ ਦੀ ਨਾਲ ਜਿਹੜਾ ਇਹ ਐਸਟੈਬਲਿਸ਼ਮੈਂਟ ਆ, ਐਸਟੈਬਲਿਸ਼ਮੈਂਟ ਦਾ ਮੋਹਰਾ ਕਹਿ ਲਓ ਕਿ ਬਣੇ ਹੋਏ ਆ ਜਿਹੜੀ ਇਸ ਸਮੇਂ ਦੀ ਸਰਕਾਰ ਆ, ਸ਼ਹਿਬਾਜ਼ ਸ਼ਰੀਫ ਸਾਹਿਬ ਜਿਹੜੇ ਕਿ ਪ੍ਰਧਾਨ ਮੰਤਰੀ ਨੇ ਉਹ ਬਣੇ ਹੋਏ ਨੇ। ਅਦਰਵਾਈਜ਼ ਜਿਹੜਾ ਲੜਾਈ ਅਸਲ ਦੇ ਵਿੱਚ ਚੱਲ ਰਹੀ ਆ ਇਮਰਾਨ ਖਾਨ ਸਾਹਿਬ ਦੀ ਤੇ ਪਾਕਿਸਤਾਨ ਐਸਟੈਬਲਿਸ਼ਮੈਂਟ ਦੀ, ਜਿਹੜੇ ਜਨਰਲ ਆਸਿਮ ਮੁਨੀਰ ਨੇ ਕਹਿ ਲਓ ਕਿ ਉਹਨਾਂ ਦੀ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣਦਾ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰਕੇ ਜਿਹੜੇ ਅਪਡੇਟ ਸਾਂਝੇ ਕਰਦੇ ਰਵਾਂਗੇ।
ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕੱਲ੍ਹ ਨੂੰ ਆਪਾਂ ਤੁਹਾਡੇ ਨਾਲ ਜਿਹੜਾ ਗੱਲ ਕਰਦੇ ਹਾਂ ਕਿ ਹਰਿਆਣੇ ਦੇ ਵਿੱਚ ਤੇ ਜੰਮੂ ਕਸ਼ਮੀਰ ਦੇ ਵਿੱਚ ਕਿਹਦੀ ਸਰਕਾਰ ਬਣਨ ਜਾ ਰਹੀ ਆ। ਜਿਹੜੇ ਆ ਪਹਿਲਾਂ ਸਰਵੇ ਵਗੈਰਾ ਆਉਂਦੇ ਹੁੰਦੇ ਨੇ, ਉਹਨਾਂ ਦੇ ਵਿੱਚ ਤਾਂ ਐਗਜ਼ਿਟ ਪੋਲ ਦੇ ਵਿੱਚ ਤਾਂ ਹਰਿਆਣੇ ਦੇ ਵਿੱਚ ਕਾਂਗਰਸ ਦੀ ਜਿਹੜੀ ਝੰਡੀ ਦਿਖਾਈ ਦੇ ਰਹੀ ਆ, ਉੱਥੇ ਜੰਮੂ ਕਸ਼ਮੀਰ ਦੇ ਵਿੱਚ ਹਜੇ ਰਲਵਾਂ ਮਿਲਵਾਂ ਕੰਮ ਹੈ। ਤੇ ਕੱਲ੍ਹ ਨੂੰ ਜਦੋਂ ਨਤੀਜੇ ਆ ਗਏ ਤਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਨਾਲ ਜੁੜੇ ਨਾਲ ਲਈ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਬੇਨਤੀ ਕਿ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਜ਼ਰੂਰ ਦਬਾ ਦਿਓ। ਹਰ ਰੋਜ਼ ਆਪਾਂ ਤੁਹਾਡੇ ਨਾਲ ਤਕਾਲਾਂ ਸਵੇਰ ਨੂੰ ਜੁੜੀਦਾ ਕਿ ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ, ਸਿਆਸੀ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਚਰਚਾ ਕੀਤੀ ਜਾਵੇ। ਵਿਚਾਰ ਤੁਸੀਂ ਆਪਣੇ ਕਮੈਂਟ ਦੇ ਜ਼ਰੀਏ ਵਿਅਕਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।